ਵਰਗਾ, ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ। ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ। ਸੂਟ ਪਾ ਕੇ ਜਾਂ ਪੰਜਾਬੀ ਆਉਣ ਸਾਹਮਣੇ ਤਾਂ ਹੋਰਾਂ ਵਰਗਾ, ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ। ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ। ਸੂਟ ਪਾ ਕੇ ਜਾਂ ਪੰਜਾਬੀ ਆਉਣ ਸਾਹਮਣੇ ਤਾਂ ਹੋਸ਼ ਲਓ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ। ਫਿਰ ਵੀ ਜੇ ਕਿਸੇ ਨੂੰ ਇਹ ਝੂਠ ਲੱਗਦਾ, ਅਰਸ਼ਾਂ ਤੋਂ ਪਰੀਆਂ ਬੁਲਾ ਕੇ ਵੇਖ ਲਓ। ਦਾਅਵਾ ਸੱਚੇ ਰੱਬ ਦੇ ਦੁਆਰਾਂ ਵਰਗਾ, ਰੂਪ ਕਿਤੇ ਨਹੀਂ ਪੰਜਾਬੀ ਮੁਟਿਆਰਾਂ।
ਚਲੋ ਜੀ।
ਤੇ ਬਹੁਤ ਵਧੀਆ ਹੋਇਆ ਤੇ ਅਸੀਂ ਬਹੁਤ ਰਿਣੀ ਹਾਂ ਸਰਦਾਰ ਜਸਬੀਰ ਸਿੰਘ ਜੀ ਗਿੱਲ ਡਿੰਪਾ ਸਾਹਿਬ, ਜਿਹੜੇ ਸਾਡੇ ਦਿਲਾਂ ਦੀ ਧੜਕਣ ਨੇ, ਆਉਣ ਵਾਲੇ ਸਾਡੇ ਐਮਐਲਏ ਸਾਹਿਬ ਨੇ ਤੇ ਮੰਤਰੀ ਵੀ ਬਣੇ। ਤੇ ਅਸੀਂ ਰਿਣੀ ਹਾਂ ਸੋਨੀਆ ਜੀ ਦੇ, ਜਿਨ੍ਹਾਂ ਨੇ ਇੰਨਾ ਵਿਸ਼ਵਾਸ ਰੱਖਿਆ ਡਿੰਪਾ ਜੀ ਤੇ, ਤੇ ਆਪਣਾ ਬਲ ਛੱਡਿਆ ਉਹ ਆਪਣੇ ਬੇਟੇ ਦੇ ਰਾਤ ਦੇ 2 ਵਜੇ ਤੱਕ ਇੱਥੇ ਗਾ ਰਹੇ ਨੇ। ਤੇ ਮਹੱਲੇ ਦੇ ਵਿੱਚ ਜਿਨ੍ਹਾਂ ਨੇ ਉਹ ਭੈਣ ਜੀ ਦਾ ਸਾਥ ਦਿੱਤਾ, ਇਹ ਸਾਰੇ ਭੈਣ ਭਰਾਵਾਂ ਦੇ ਦਿੱਤਾ ਜਿਹੜੇ ਉਹਦੇ ਨਾਲ ਖੜੇ ਸੀ। ਤੇ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਗਿੱਲ ਸਾਹਿਬ ਦਾ, ਜਿਨ੍ਹਾਂ ਨੇ ਇਹ ਬੱਚਿਆਂ ਦੇ ਪ੍ਰੋਗਰਾਮ ਨੂੰ ਬਹੁਤ ਹੀ ਬਖੂਬੀ ਦੇ ਨਾਲ ਸਾਨੂੰ ਸਾਰਿਆਂ ਨੂੰ ਨਾਲ ਲਿਆ। ਇਹ ਕੋਈ ਰਾਜਨੀਤਿਕ ਪ੍ਰੋਗਰਾਮ ਨਹੀਂ ਸੀ, ਇਹ ਤੇ ਛੋਟੇ ਛੋਟੇ ਬੱਚਿਆਂ ਦਾ ਪ੍ਰੋਗਰਾਮ ਸੀ। ਪਰ ਪਤਾ ਨਹੀਂ ਲੋਕਾਂ ਨੂੰ ਕਿਉਂ ਐਡੀ ਇਸ ਪ੍ਰੋਗਰਾਮ ਤੋਂ ਸੰਗਤ ਆਈ। ਤੇ ਪ੍ਰਮਾਤਮਾ ਜਾਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਬਹੁਤ ਰਿਣੀ ਹਾਂ ਬਾਬਾ ਜੀ ਬੱਗੇਵਾਲੀ ਪ੍ਰਧਾਨ ਸੋਨੀਆ ਜੀ ਤੇ ਬਾਬਾ ਸਾਡੇ ਸਰਦਾਰ ਸਿੰਘ ਮੱਲੀ ਬਾਜੀ।
ਛੋਟੀ ਭੈਣ ਸੋਨੀਆ ਜੀ, ਉਹਨਾਂ ਦੇ ਨਾਲ ਸਾਡੇ ਬਾਬਾ ਜੀ, ਇੱਕ ਬਾਬਾ ਜੀ ਮੇਰੇ ਇੱਧਰ ਖੜੇ ਆ, ਇੱਕ ਮੇਰੇ ਨਾਲ ਖੜੇ ਆ, ਇੱਕ ਅਸਲੀ ਬਾਪੂ ਪਿੱਛੇ ਖੜਾ, ਸਾਹਿਬ ਮੇਜਰ ਸਿੰਘ ਜੀ, ਬਿੱਟੂ ਜੀ, ਮੱਲੀ ਜੀ, ਹੈਪੀ ਜੀ, ਸਾਡੇ ਅੰਮ੍ਰਿਤਪਾਲ ਕੌਂਸਲਰ ਜੀ, ਮੇਰਾ ਯੂਨਿਟ ਵੀਰਾ ਜੀ, ਭੋਲਾ ਜੀ, ਇਹ ਤੋਂ ਬਾਊ ਜੀ, ਬਾਊ ਤੇ ਬੰਦਾ ਹੀ ਬਾਊ ਆ ਤੇ ਕਿਹਦੇ ਕਹਿਣੇ। ਮੈਂ ਡਾਇਰੈਕਟਰ ਆ ਤੇ ਦੇਸਰਾਜ ਜੀ ਕਿੱਥੇ ਨੇ?
ਇਹ ਐਂਗਲ ਹੀ ਬੜੇ ਬਣਾਉਣ ਡਏ ਮੈਨੂੰ। ਸੋ ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਸਭ ਤੋਂ ਵੱਧ ਧੰਨਵਾਦੀ ਮੈਂ ਆਪਣੀ ਧੀ ਦਾ। ਉਹ ਕਿੱਥੇ ਹੈ ਰਮਨ? ਉਹ ਕੁੜੀ ਨੇ ਸਾਰੀਆਂ ਬੱਚੀਆਂ ਨੂੰ ਇੰਨੀ ਸੋਹਣੀ ਟ੍ਰੇਨਿੰਗ ਦਿੱਤੀ ਹੈ। ਮੈਂ ਤੁਹਾਨੂੰ ਸੱਚ ਦੱਸਾਂ, ਮੇਰੀ ਆਸ ਤੇ ਉਮੀਦ ਤੋਂ ਕਿਤੇ ਸੋਹਣਾ ਪ੍ਰੋਗਰਾਮ ਸੀ, ਇੰਨੀ ਸੋਹਣੀ ਬੱਚਿਆਂ ਦੀ ਪਰਫਾਰਮੈਂਸ ਸੀ। ਤੇ ਆਹ ਜਿਹੜੀਆਂ ਮੇਰੀਆਂ ਭੈਣਾਂ ਬੈਠੀਆਂ, ਸਾਰਿਆਂ ਨੇ ਆਨੰਦ ਮਾਣਿਆ। ਆਹ ਧੀ ਮੇਰੀ ਹੈ ਤੇ ਛੋਟੀ ਆ, ਪਰ ਇਹਦੇ ਵਿੱਚ ਗੁਣ ਜਿਹੜੇ ਆ ਉਹ ਬਹੁਤ ਵੱਡੇ ਨੇ। ਧੀਏ, ਜਿੱਦਾਂ ਤੂੰ ਕੰਮ ਕੀਤਾ, ਜਿੱਦਾਂ ਕੁੜੀਆਂ ਨੂੰ ਇਹ ਸਿਖਾਇਆ, ਇਹ ਇਦਾਂ ਹੀ ਜਾਰੀ ਰੱਖੀਂ। ਇਹ ਬਹੁਤ ਘੱਟ ਲੋਕ ਨੇ ਜਿਨ੍ਹਾਂ ਦੇ ਲੋਕ ਭਲਾਈ ਦੇ ਜਾਂ ਚੰਗੇ ਕੰਮ ਕਰਦਾ ਜਿਨ੍ਹਾਂ ਦੇ ਖਾਤੇ ਵਿੱਚ ਪੈਂਦਾ, ਤੇਰੇ ਖਾਤੇ 'ਚ ਪੈ ਗਏ। ਤੇ ਮੇਰੀ ਭੈਣ ਚਰਨਜੀਤ ਕੌਰ, ਆ ਵੇਖ ਨਿੱਕੀ ਧੀ ਵੀ ਮੇਰੀ ਆ ਗਈ, ਜਿਉਂਦੀਆਂ ਵਸਦੀਆਂ ਰਹਿਣ। ਇੰਨਾ ਸੋਹਣਾ ਡਾਂਸ ਸੀ ਇਹਨਾਂ ਦਾ। ਇੱਕ ਹੋਰ ਛੋਟੀ ਜਿਹੀ ਬੱਚੀ ਸੀ, ਉਹਦੀ ਤੇ ਮੈਂ ਉਹਦੇ ਚਿਹਰੇ ਤੇ ਹਾਵ ਭਾਵ ਜਿਹੜੇ ਆ ਉਹ ਇੰਨੇ ਪਿਆਰੇ ਸੀ। ਮੈਂ ਤੁਹਾਨੂੰ ਇੱਕ ਵਾਰ ਫੇਰ ਵਧਾਈ ਦਿੰਦਾ, ਜਿੱਥੇ ਕਿਤੇ ਵੀ ਸਾਡੀ ਲੋੜ ਹੋਵੇ ਸਾਨੂੰ ਦੱਸਿਓ। ਮੇਰੇ ਭੈਣੋ, ਜਦੋਂ ਵੀ ਤੁਸੀਂ ਕੋਈ ਆ ਇੱਧਰ ਆ ਧੀਏ, ਇੱਥੇ ਆ। ਇਹ ਜਦੋਂ ਵੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਔਕੜਾਂ ਆਉਣ, ਸਮਝ ਲਓ ਤੁਸੀਂ, ਤੁਹਾਡੀ ਤਰੱਕੀ ਹੋਣ ਵਾਲੀ, ਤੁਹਾਡੀ ਚੜ੍ਹਾਈ ਹੋਣ ਵਾਲੀ ਆ। ਵੇਖੋ, ਮੁਰਦੇ ਨੂੰ ਤੇ ਸ਼ੇਰ ਵੀ ਨਹੀਂ ਖਾਂਦਾ, ਤੇ ਜਿਨ੍ਹਾਂ 'ਚ ਦਮ ਹੁੰਦਾ। ਮੈਨੂੰ ਇੱਕ ਬੜੇ ਵਧੀਆ ਪੁਰਾਣੇ ਬਜ਼ੁਰਗ ਸੀ, ਉਹਨਾਂ ਦੀ ਗੱਲ ਚੇਤੇ ਆ ਗਈ। ਕਹਿੰਦੇ, ਮੈਂ ਉਹਨੂੰ ਆਦਮੀ ਨੂੰ ਮਰਦ ਨਹੀਂ ਮੰਨਦਾ ਜਿਹਦੇ 500 ਦੁਸ਼ਮਣ ਤੇ 5000 ਦੋਸਤ ਨਾ ਹੋਣ। ਦੁਸ਼ਮਣ ਤੇ ਇੱਕ ਹੀ ਸੀ ਜਿਹਨੇ ਅੜਿੱਕਾ ਅਡਾਇਆ, ਪਰ ਆਹ ਵੇਖ ਲਓ ਤੁਹਾਡੇ ਨਾਲ ਕਿੰਨੀ ਜਨਤਾ ਖਲੋ ਗਈ। ਇਹ ਤੁਹਾਡੇ ਚੰਗੇ ਕੰਮਾਂ ਦੀ ਨਿਸ਼ਾਨੀ। ਤੇ ਜਿਹੜਾ ਵੀਰੋ ਚੰਗੇ ਕੰਮ 'ਚ, ਸਮਾਜਿਕ ਕੰਮ 'ਚ, ਧਾਰਮਿਕ ਕੰਮ 'ਚ, ਇੱਕ ਬੱਚਿਆਂ ਦੇ ਕੰਮ 'ਚ ਜਿਹੜਾ ਬੰਦਾ ਮਾੜਾ ਕਰਦਾ ਉਹਦਾ, ਉਹ ਕਦੀ ਵੀ ਲੋਕਾਂ ਦਾ ਸੱਜਣ ਨਹੀਂ ਹੋ ਸਕਦਾ, ਲੋਕਾਂ ਦੀ ਭਲਾਈ ਨਹੀਂ ਕਰ ਸਕਦਾ। ਸੋ ਇੱਕ ਵਾਰ ਮੈਂ ਇਹ ਜ਼ਰੂਰ ਕਹੂੰਗਾ, ਸਾਡੀ ਏਕਤਾ, ਤੁਸੀਂ ਜਿੰਦਾਬਾਦ ਦਾ ਨਾਅਰਾ ਲਾਉਣਾ, ਇੱਕ ਵਾਰ ਪਤਾ ਲੱਗ ਜੇ ਇਕੱਠ 'ਚ ਕਿੰਨਾ ਦਮ ਆ। ਸਾਡੀ ਏਕਤਾ, ਸਾਡੀ ਏਕਤਾ, ਜੋ ਬੋਲੇ ਸੋ ਨਿਹਾਲ।
ਆ ਲੋ।
ਪਰ ਮਾਹੌਲ ਖਰਾਬ ਕਰਕੇ ਅਸੀਂ ਲੇਟ ਹੋ ਗਏ।
ਹਾਂਜੀ।
ਭਾਜੀ ਡਿੰਪਾ ਜੀ ਆਏ ਤੇ ਸਾਡਾ ਪ੍ਰੋਗਰਾਮ ਚਾਲੂ ਹੋਇਆ। ਅਸੀਂ ਧੰਨਵਾਦ ਕਰਦੇ ਹਾਂ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮੇਰੀ ਪੂਰੀ ਟੀਮ ਸਾਰੀ ਹੀ ਧੰਨਵਾਦ ਕਰਦੀ ਹਾਂ ਡਿੰਪੇ ਭਾਜੀ ਦਾ। ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਆਈ ਹੋਈ ਸਾਧ ਸੰਗਤ ਜੀ ਦਾ, ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਆਈਓ, ਨਾਲ ਨਾਲ ਆਈਓ, ਲਾਈਨ 'ਚ ਲੱਗੀ ਜਾਓ। ਥੋੜਾ ਜਿਹਾ ਪਿੱਛੇ ਨੂੰ ਹੋ ਜਾਈਏ। ਆਹ ਇੱਕ ਵਾਰ ਇਹਨਾਂ ਦੀ ਫੋਟੋ ਬਣਾਓ।
ਪ੍ਰੋਗਰਾਮ ਬਾਰੇ ਮੈਂ ਤਾਂ ਟੈਲੈਂਟ ਤੋਂ ਹੈਰਾਨ ਆ, ਕਿਸ ਤਰ੍ਹਾਂ ਦਾ ਟੈਲੈਂਟ ਸਾਹਮਣੇ ਆਇਆ। ਗਰੀਬ ਘਰਾਂ ਤੋਂ, ਮਿਹਨਤ ਕਸ਼ ਘਰਾਂ ਦੀਆਂ ਬੱਚੀਆਂ, ਜਿਨ੍ਹਾਂ 'ਚ ਐਡਾ ਵਧੀਆ ਟੈਲੈਂਟ ਸੀ, ਸੋਨੀਆ ਭੈਣ, ਉਹਨਾਂ ਦੀ ਬੇਟੀ ਰਮਨ, ਜਿਨ੍ਹਾਂ ਨੇ ਆਪ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਉਭਾਰਿਆ ਵਾ, ਕੌਨਫੀਡੈਂਸ ਲਿਆਂਦਾ, ਉਹ ਸਟੇਜ ਦੇ ਉੱਤੇ ਇੰਨਾ ਵਧੀਆ ਪਰਫਾਰਮ ਕਰ ਸਕੀਆਂ। ਇਹੋ ਜਿਹਾ ਉਪਰਾਲਾ ਜਿਹੜਾ ਵਾ ਉਹ ਅਸਲੀ ਜਿਹੜਾ ਵਾ ਵਿਮਨ ਇੰਪਾਵਰਮੈਂਟ ਵੱਲ ਜਾਂਦਾ ਵਾ। ਪਰ ਮੈਂ ਹੈਰਾਨ ਆ ਕੁਝ ਲੋਕਾਂ ਦੀ ਸੋਚ ਤੇ, ਜਿਨ੍ਹਾਂ ਨੇ ਇਹੋ ਜਿਹੇ ਪ੍ਰੋਗਰਾਮ ਨੂੰ, ਸਮਾਜਿਕ ਪ੍ਰੋਗਰਾਮ ਨੂੰ, ਕਲਚਰਲ ਪ੍ਰੋਗਰਾਮ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਰੋਕਣ ਦੀ ਕੋਸ਼ਿਸ਼ ਕੀਤੀ। ਜਿਹੜਾ ਲੋਕ ਧੀਆਂ ਦੇ ਕੰਮ ਦੇ ਵਿੱਚ ਅੜਿੱਕੇ ਡਾਹੁੰਦੇ ਨੇ, ਮੈਂ ਸਮਝਦੇ ਉਹ ਸਮਾਜ ਦੇ, ਉਹ ਲੋਕਾਂ ਦੇ ਨਹੀਂ ਹੋ ਸਕਦੇ। ਪਰ ਮੈਂ ਵਧਾਈ ਦਿੰਦਾ ਵਾਂ ਪੱਤੀ ਬਾਗ ਵਾਲੀ ਦੇ ਲੋਕਾਂ ਨੂੰ, ਵੇਰਕੇ ਦੇ ਲੋਕਾਂ ਨੂੰ, ਜਿਨ੍ਹਾਂ ਨੇ ਇੱਕ ਤਕੜਾ ਹੋ ਕੇ ਹੰਭਲਾ ਮਾਰ ਕੇ ਇਸ ਧੱਕੇਸ਼ਾਹੀ ਨੂੰ ਰੋਕਿਆ ਤੇ ਇਸ ਪ੍ਰੋਗਰਾਮ ਨੂੰ ਸੰਪੂਰਨ ਕਰਾਇਆ।
ਸਰ, ਕੁਛ ਕੁ ਲੋਕਾਂ ਜਿਹੜਾ ਵਾ ਇਸ ਪ੍ਰੋਗਰਾਮ ਅੜਿੱਕਾ ਪਾਉਣ ਦੀ ਕੋਸ਼ਿਸ਼ ਵੀ ਕੀਤੀ ਹੈ। ਜੋ ਤੁਹਾਡੇ ਆਉਣ ਤੋਂ ਚਲੋ ਪ੍ਰੋਗਰਾਮ ਬਹੁਤ ਵਧੀਆ ਹੋ ਗਿਆ। ਕਿਸ ਤਰ੍ਹਾਂ ਦੇਖਦੇ, ਕੀ ਸੁਨੇਹਾ ਦਿਓ ਇਹੋ ਜਿਹੇ ਜਿਹੜੇ ਸ਼ਰਾਰਤੀ ਲੋਕ ਆ, ਕੀ ਸੁਨੇਹਾ ਦੇਣਾ ਤੁਹਾਨੂੰ?
ਮੈਂ ਉਹਨਾਂ ਨੂੰ ਸਿਰਫ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਚੰਗੇ ਕੰਮ ਕਰੋ, ਲੋਕਾਂ 'ਚ ਪਿਆਰ ਵੰਡੋ, ਪਿਆਰ ਲਓ, ਇੱਜ਼ਤ ਲਓ। ਇੱਜ਼ਤ ਲਓਗੇ, ਆਪਣੇ ਆਪ ਲੋਕ ਤੁਹਾਨੂੰ ਸਿਰ ਤੇ ਬਿਠਾਉਣਗੇ। ਜੇ ਇਹੋ ਜਿਹੇ ਕੰਮ ਕਰੋਗੇ, ਫਿਰ ਬਿਲਕੁਲ ਹੀ ਲੋਕ ਨਕਾਰ ਦੇਣਗੇ। ਮੈਂ ਸਮਝਦਾ ਕਿ ਅਸੀਂ ਜਿਹੜੇ ਨੁਮਾਇੰਦੇ ਆ ਜਿਹੜੇ ਲੋਕਾਂ ਦੇ, ਭਾਵੇਂ ਕੋਈ ਕੌਂਸਲਰ, ਐਮਐਲਏ ਆ, ਐਮਪੀ ਆ, ਉਹਦਾ ਫਰਜ਼ ਬਣਦਾ ਲੋਕਾਂ ਨੂੰ ਜੋੜਨਾ, ਲੋਕਾਂ ਨੂੰ ਉਤਸ਼ਾਹਿਤ ਕਰਨਾ, ਨਾ ਕਿ ਆਪਸ 'ਚ ਵੰਡੀਆਂ ਪਾ ਕੇ ਤੇ ਇਹੋ ਜਿਹੇ ਚੰਗੇ ਕੰਮਾਂ 'ਚ ਅੜਿੱਕਾ ਬਣਨਾ।
ਸਰ, ਕਿਤੇ ਨਾ ਕਿਤੇ ਦੇਖਿਆ ਜਾਂਦਾ ਹੈ ਕਿ ਸੂਬੇ ਭਰ ਦੇ ਕੋਨੇ-ਕੋਨੇ ਦੇ ਉੱਤੇ ਟੈਲੈਂਟ ਛੁਪਿਆ ਹੋਇਆ ਹੈ ਤੇ ਕਿਤੇ ਨਾ ਕਿਤੇ ਸਰਕਾਰੀ ਪੱਧਰ ਤੇ ਜਾਂ ਸਾਨੂੰ ਪਰਸਨਲ ਪੱਧਰ ਦੇ ਉੱਤੇ ਇੱਕ ਉਪਰਾਲੇ ਕਰਨ ਦੀ ਜ਼ਰੂਰਤ ਹੈ।
ਬਿਲਕੁਲ ਹੈ ਜੀ। ਵੇਖੋ, ਸਾਡੇ ਬਹੁਤ ਵਧੀਆ ਇਨਫਰਾਸਟ੍ਰਕਚਰ ਹੈਗਾ, ਜਿਵੇਂ ਨਾਰਥ ਜ਼ੋਨ ਕਲਚਰਲ ਸੈਂਟਰ, ਪਰ ਮੌਜੂਦਾ ਸਰਕਾਰਾਂ ਦਾ ਉਧਰ ਧਿਆਨ ਹੀ ਨਹੀਂ। ਉਹ ਹੋਰ ਹੀ ਕੰਮਾਂ ਦੇ ਵਿੱਚ ਰੁੱਝੇ ਨੇ, ਕਿਸੇ ਨੂੰ ਅੰਦਰ ਦੇਤਾ, ਕਿਸੇ ਨੂੰ ਬਾਹਰ ਕੱਢ ਲਿਆ, ਪੁੱਠੇ ਸਿੱਧੇ ਬਿਆਨ ਦੇ ਤੇ ਆਪਸੀ ਕਿੜਾਂ ਕੱਢ ਲਈਆਂ। ਪਰ ਮੈਂ ਸਮਝਦਾ ਪੰਜਾਬ ਦੇ ਲੋਕਾਂ ਨੂੰ ਇੱਕ ਸੰਜੀਦਾ ਸਰਕਾਰ ਦੀ ਲੋੜ ਆ, ਇੱਕ ਪੜ੍ਹੀ ਲਿਖੀ ਜਮਾਤ ਦੀ ਲੋੜ ਆ, ਇੱਕ ਤਜਰਬੇਕਾਰ ਜਮਾਤ ਦੀ ਲੋੜ ਆ, ਜਿਹੜਾ ਇਸ ਦਲਦਲ ਚੋਂ ਪੰਜਾਬ ਨੂੰ ਕੱਢ ਸਕਦਾ। ਤੇ ਇਹਦਾ ਇੱਕੋ ਹੀ ਇੱਕ ਹੱਲ ਆ, ਪੰਜਾਬ ਨੂੰ ਇਕਨੋਮਿਕਲੀ ਸਟਰੋਂਗ ਕਰਨਾ। ਜੇ ਇਕਨੋਮਿਕਲੀ ਸਟਰੋਂਗ ਹੋਊਗਾ, ਉਹਦਾ ਇੱਕ ਸਭ ਤੋਂ ਵੱਡੀ ਚੀਜ਼ ਆ ਕਿ ਵਾਹਗਾ ਬਾਰਡਰ ਖੁੱਲ੍ਹਣਾ। ਵਾਹਗਾ ਬਾਰਡਰ ਖੁੱਲ੍ਹਣ ਦਾ ਜਿਹੜਾ ਪੰਜਾਬ, ਹਰਿਆਣਾ, ਹਿਮਾਚਲ ਆ, ਈਵਨ ਜੰਮੂ ਕਸ਼ਮੀਰ ਵੀ ਆ, ਇਹ ਇੱਕ ਸਭ ਤੋਂ ਇਕਨੋਮਿਕਲੀ ਸਟਰੋਂਗ ਜਿਹੜਾ ਇਹ ਏਰੀਆ ਬਣ ਕੇ ਜਿਹੜਾ ਵਾ ਉੱਭਰੂਗਾ। ਹੁਣ ਅੱਜ ਤੁਸੀਂ ਵੇਖੋ, ਮੋਦੀ ਸਰਕਾਰ ਗੁਜਰਾਤ ਦੇ ਵਿੱਚ ਹਰ 50 ਕਿਲੋਮੀਟਰ ਤੇ ਇੱਕ ਨਵੀਂ ਬੰਦਰਗਾਹ ਡਿਵੈਲਪ ਕਰ ਰਹੀ ਆ, ਮਹਾਰਾਸ਼ਟਰ ਚ ਕਰ ਰਹੀ ਆ। ਅਸੀਂ ਤਾਂ ਲੈਂਡ ਲੌਕਡ ਆ। ਉੱਥੋਂ ਸਮਾਨ ਪਹਿਲਾਂ ਜਾਂਦਾ ਵਾ ਗੁਜਰਾਤ ਦੀ ਬੰਦਰਗਾਹ, ਜਿਹੜੀ ਅਡਾਨੀ ਦੀਆਂ ਬੰਦਰਗਾਹ, ਉੱਥੋਂ ਦੁਬਾਰਾ ਸ਼ਿਪ 'ਚ ਲੱਦ ਕੇ ਦੁਬਈ ਜਾਂਦਾ, ਦੁਬਈ ਫੇਰ ਲਾਹਿਆ ਜਾਂਦਾ, ਉੱਥੋਂ ਟਰੱਕਾਂ ਤੇ ਲੱਦਿਆ ਜਾਂਦਾ ਤੇ ਫੇਰ ਯੂਰਪ, ਇਟਲੀ ਤੱਕ ਜਾਂਦਾ, ਇਰਾਕ, ਲਬਨਾਨ ਇੱਧਰ ਨੂੰ ਜਾਂਦਾ। ਤੇ ਜੇ ਵਾਹਗਾ ਬਾਰਡਰ ਖੁੱਲ੍ਹ ਜੇ ਤੇ ਮੈਂ ਸਮਝਦਾ ਕਿ ਇਹ 25% ਟ੍ਰੇਡ ਇੱਥੇ ਆ ਜਾਊਗਾ, ਜਿਹਦਾ ਕਰਕੇ ਗੁਜਰਾਤ ਲੌਬੀ ਇਹਨੂੰ ਖੁੱਲ੍ਹਣ ਨਹੀਂ ਦੇ ਰਹੀ, ਤੇ ਉਹਦੇ ਨਾਲ ਇਹ ਜਿਹੜਾ ਇਲਾਕਾ ਹੈ ਸਮਰਿੱਧ ਹੋਊਗਾ।
ਸਰ, ਲੱਗਦਾ ਨਹੀਂ ਕਿ ਪੰਜਾਬ ਸਰਕਾਰ ਬਦਲਾਖੋਰੀ ਦੀ ਨੀਤੀ ਨਾਲ ਜਿਹੜਾ ਕੰਮ ਕਰ ਰਹੀ ਆ? ਗੱਲ ਕਰ ਲਈਏ ਲਾਅ ਐਂਡ ਆਰਡਰ ਦੀ, ਉਹ ਬਿਲਕੁਲ ਪੂਰੀ ਤਰ੍ਹਾਂ ਫੇਲ ਹੋ ਚੁੱਕਾ, ਕ੍ਰਾਈਮ ਦਾ ਗ੍ਰਾਫ ਬਹੁਤ ਵੱਧ ਚੁੱਕਾ। ਕਿਸ ਤਰ੍ਹਾਂ ਦੇਖਦੇ ਹੋ?
ਸਰ, ਇਹ ਸਰਕਾਰ ਹਰ ਪਾਸੇ ਫੇਲ ਆ।
ਇੱਕ ਇੱਟ ਨਹੀਂ ਲੱਗੀ, ਜਿੰਨੀ ਡਿਵੈਲਪਮੈਂਟ ਹੋਈ ਕਾਂਗਰਸ ਗਵਰਨਮੈਂਟ ਵੇਲੇ ਦੀ ਹੋਈ, ਇੱਕ ਇੱਟ ਨਹੀਂ ਲੱਗੀ। ਅੱਜ ਕੋਈ ਵੀ ਕਸਬਾ, ਤੁਸੀਂ ਵੇਰਕਾ ਹੀ ਲੈ ਲਓ, ਇੱਥੇ ਕੋਈ ਐਸਾ ਆਦਮੀ ਨਹੀਂ ਹੈਗਾ ਵਪਾਰੀ ਜਾਂ ਚੰਗਾ ਬੰਦਾ ਜਿਹਦੇ ਕੋਲੋਂ ਫਿਰੌਤੀ ਨਹੀਂ ਲਈ ਗਈ। ਤਿੰਨ ਚਾਰ ਵਾਰ ਗੋਲੀਆਂ ਚੱਲ ਗਈਆਂ। ਖਿਆਲ ਦੇਣਾ ਇੱਧਰ ਦੇ ਹੋਈ ਜਿਹੜਾ ਵਾ ਵੈਸੇ ਫੜ ਫੜ ਅੰਦਰ ਕਰੀ ਜਾਣ, ਇਹ ਤਾਂ ਕੋਈ ਤੁੱਕ ਨਹੀਂ ਬਣਦੀ। ਮੈਂ ਅਰਦਾਸ ਕਰਦਾ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਕਿ ਇਹਨਾਂ ਨੂੰ ਸੁਮੱਤ ਬਖਸ਼ਣ ਤੇ ਚੰਗੇ ਕੰਮ ਕਰਨ। Thank you.
ਆਪਣਾ ਕੰਪੀਟੀਸ਼ਨ ਕਰਵਾ ਰਹੀ ਸੀ, ਜੋ ਕਿ ਸਵੇਰ ਦਾ ਬਹੁਤ ਜ਼ਿਆਦਾ ਮਾਹੌਲ ਖਰਾਬ ਸੀ, ਜਿਹਦੇ ਕਰਕੇ ਸਾਡਾ ਪ੍ਰੋਗਰਾਮ ਥੋੜਾ ਲੇਟ ਹੋਇਆ। ਅਸੀਂ ਕੱਲ ਦੇ ਇੱਥੇ ਡਟੇ ਆ। ਮੈਂ ਰਾਤ ਵੀ ਇੱਥੇ 2 ਵਜੇ ਤੱਕ ਰਹੀ ਸੀ, ਸਵੇਰ ਦੀ ਵੀ ਇੱਥੇ ਸੀ, ਫਿਰ ਵੀ ਮਾਹੌਲ ਜ਼ਿਆਦਾ ਖਰਾਬ ਹੋ ਗਿਆ ਸੀ, ਜਿਹਦੇ ਕਰਕੇ ਸਾਡਾ ਪ੍ਰੋਗਰਾਮ ਥੋੜਾ ਲੇਟ ਹੋਇਆ ਵਾ। ਹੁਣ ਡਿੰਪਾ ਭਾਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਆਣ ਕੇ ਸਾਡਾ ਪ੍ਰੋਗਰਾਮ ਚਾਲੂ ਕਰਵਾਇਆ ਤੇ ਸਮਾਪਤੀ ਵੀ ਕਰਕੇ ਗਏ ਨੇ। ਮੈਂ ਉਹਨਾਂ
ਸੋਨੀਆ ਜੀ, ਪੁਰਾਣਾ ਵਿਰਸਾ ਤੁਸੀਂ ਲੈ ਕੇ ਆ ਰਹੇ ਹੋ, ਲੇਕਿਨ ਕੀ ਕੀ ਕਾਰਨ ਹੈ ਕਿ ਜਿਹੜਾ ਇਹ ਇਸ ਨੂੰ ਰੋਕਿਆ ਜਾ ਰਿਹਾ?
ਕਿਹੜੇ ਸ਼ਰਾਰਤੀ ਅਨਸਰ ਇਹਨਾਂ ਨੇ ਪ੍ਰੋਗਰਾਮ ਰੋਕਣ ਦੀ ਕੋਸ਼ਿਸ਼ ਕੀਤੀ ਹੈ?
ਅੱਜ ਕੇ ਵੇਖੋ ਹੈ ਉਹੀ ਹੀ ਪ੍ਰੋਗਰਾਮ, ਜੋ ਕਿ ਮੈਂ ਇਹ ਚੌਥਾ ਪ੍ਰੋਗਰਾਮ ਕਰਵਾ ਰਹੀ ਹਾਂ ਬੱਚਿਆਂ ਦਾ ਕੰਪੀਟੀਸ਼ਨ, ਸਿਰਫ ਇੱਕ ਧੀਆਂ ਦਾ, ਜੋ ਕਿ ਅੱਜ ਪਾਰਟੀਬਾਜੀ ਦੀ ਗੱਲ ਹੋ ਗਈ ਸੀ, ਉਹਦੇ ਕਰਕੇ ਜੋ ਕਿ ਆਪਾਂ ਡਿੰਪਾ ਭਾਜੀ ਨੂੰ ਇਨਵਾਈਟ ਕੀਤਾ ਸੀ ਬੱਚਿਆਂ ਦਾ ਮਾਨ ਸਨਮਾਨ ਕਰਨ ਵਾਸਤੇ, ਤੇ ਉਹਦੇ ਕਰਕੇ ਇਹਨਾਂ ਨੇ ਥੋੜਾ ਪਾਰਟੀਬਾਜੀ ਕਰਕੇ ਸਾਡਾ ਸਵੇਰ ਦਾ ਮਾਹੌਲ ਖਰਾਬ ਕੀਤਾ ਹੋਇਆ ਸੀ। ਰੋਕਣ ਦੀ ਕੋਸ਼ਿਸ਼ ਕੀਤੀ ਸੀ। ਰਾਤ 11 ਵਜੇ ਵੀ ਮੁਲਾਜ਼ਮ ਆਏ ਸੀ, ਜੋ ਕਿ ਕਹਿੰਦੇ ਕਿ ਟੈਂਟ ਮਤਲਬ ਲਾ ਦਿਓ, ਟੈਂਟ ਲਾ ਦਿਓ। ਸਵੇਰ ਦੇ ਵੀ ਇਹੋ ਗੱਲ ਕਰੀ ਜਾਂਦੇ ਸੀ, ਉਹਦੇ ਕਰਕੇ ਸਾਡਾ ਪ੍ਰੋਗਰਾਮ ਥੋੜਾ ਲੇਟ ਹੋਇਆ ਵਾ। ਫਿਰ ਵੀ ਚਲੋ ਮੈਂ ਡਿੰਪਾ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਆਣ ਕੇ ਸਿਰ ਤੇ ਹੱਥ ਰੱਖਿਆ ਵਾ, ਸਾਡਾ ਪ੍ਰੋਗਰਾਮ ਕਰਵਾਇਆ ਵਾ। ਉਹ ਸਾਡੇ ਨਾਲ ਖੜੇ ਨੇ, ਅਸੀਂ ਉਹਨਾਂ ਦੇ ਨਾਲ ਖੜੇ ਨੇ।
ਇਹੋ ਜਿਹੇ ਪ੍ਰੋਗਰਾਮ ਹੋਰ ਚੱਲਦੇ ਰਹਿਣਗੇ?
ਸੋਨੀਆ ਜੀ,
ਜੀ ਹਾਂਜੀ, ਜਿੰਨਾ ਚਿਰ ਅਸੀਂ ਜਿੰਦੇ ਰਵਾਂਗੇ ਅਸੀਂ ਪ੍ਰੋਗਰਾਮ ਕਰਵਾਵਾਂਗੇ, ਸਾਧ ਸੰਗਤ ਦੇ ਸਹਿਯੋਗ ਦੇ ਨਾਲ ਕਰਵਾਵਾਂਗੇ, ਸਾਰਿਆਂ ਦੇ ਨਾਲ।
ਲੱਗਦਾ ਨਹੀਂ ਹੈ ਕਿ ਜਿਹੜਾ ਇਹ ਪੋਲੀਟੀਕਲ ਸਟੰਟ ਸੀਗਾ, ਬਦਲਾਖੋਰੀ ਤੇ ਜਿਹੜਾ ਸਮਾਗਮ ਰੋਕਣ ਦੀ ਕੋਸ਼ਿਸ਼ ਕੀਤੀ ਗਈ ਆ?
ਜੀ ਜੀ, ਕੀਤੀ ਆ ਵੀ ਕੋਈ ਆਪਾਂ ਐਸਾ ਕਹਿੰਦੇ ਨਹੀਂ ਆ ਕਿ ਉਹਨਾਂ ਨੇ ਸਾਡੇ ਨਾਲ ਮਾੜਾ ਕੀਤਾ, ਲੇਕਿਨ ਪਾਰਟੀਬਾਜੀ ਦੇ ਕਰਕੇ ਹੀ ਸਾਡਾ ਸਵੇਰ ਦਾ ਪ੍ਰੋਗਰਾਮ ਡੱਕਿਆ ਗਿਆ ਸੀ। ਪਰ ਫਿਰ ਵੀ ਆਪਾਂ ਡਿੰਪੇ ਭਾਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੇਰਾ ਪ੍ਰੋਗਰਾਮ, ਮੇਰੀ ਮਹੱਲੇ ਦੇ ਵਿੱਚ ਇੱਜ਼ਤ ਬਣਾਈ ਆ, ਕਿ ਮਹੱਲੇ ਦੇ ਵਿੱਚ ਇਹਨਾਂ ਨੇ ਮਤਲਬ ਆਣ ਕੇ ਪ੍ਰੋਗਰਾਮ ਚਾਲੂ ਕਰਵਾਇਆ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਆਪਣੀ ਪੂਰੀ ਟੀਮ ਦਾ, ਜਿਹੜੇ ਕਿ ਮੇਰੇ ਨਾਲ ਸਵੇਰ ਦੇ ਅੜੇ ਤੇ ਖੜੇ ਨੇ। ਮੈਂ ਉਹਨਾਂ ਦੇ ਨਾਲ ਆ, ਉਹ ਮੇਰੇ ਨਾਲ ਆ, ਮੇਰੇ ਨਾਲ ਸਾਰਾ ਹੀ ਮਹੱਲਾ ਮੇਰੇ ਨਾਲ ਪੂਰਾ ਸਾਥ ਦਿੰਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।